ਜਦੋਂ ਆਪਾਂ ਕਿਸੇ ਹੋਰ ਕਾਰਨ ਕਰਕੇ ਪੇਟ ਦਾ ਅਲਟਰਾਸਾਊਂਡ ਕਰਾਉਣ ਜਾਂਦੇ ਹਾਂ ਤਾਂ ਉਹਦੇ ਵਿੱਚ ਕੋਇਨਸੀਡੈਂਟਲੀ ਫੈਟੀ ਲਿਵਰ ਆ ਜਾਂਦਾ ਹੈ, ਤਾਂ ਪੇਸ਼ੈਂਟ ਲਈ ਨਵੀਂ ਟੈਨਸ਼ਨ ਖੜੀ ਹੋ ਜਾਂਦੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਕਿ ਫੈਟੀ ਲਿਵਰ ਕੀ ਹੁੰਦਾ ਹੈ, ਇਹ ਕਿਉਂ ਹੁੰਦਾ ਹੈ ਤੇ ਇਹਨੂੰ ਆਪਾਂ ਕਿਵੇਂ ਮੈਨੇਜ ਕਰ ਸਕਦੇ ਹਾਂ। ਫੈਟੀ ਲਿਵਰ ਦੇ ਵਿੱਚ ਕੀ ਹੁੰਦਾ ਹੈ, ਜੋ ਆਪਣੇ ਲਿਵਰ ਦੇ ਸੈੱਲ ਹੁੰਦੇ ਨੇ, ਉਹਨਾਂ ਦੇ ਵਿੱਚ ਚਰਬੀ ਜ਼ਿਆਦਾ ਇਕੱਠੀ ਹੋ ਜਾਂਦੀ ਹੈ ਤੇ ਇਸ ਨੂੰ ਹੈਪੈਟਿਕ ਸਟੀਟੋਸਿਸ ਵੀ ਕਹਿੰਦੇ ਨੇ। ਫੈਟੀ ਲਿਵਰ ਦੇ ਦੋ ਮੇਨ ਕਾਰਨ ਹੁੰਦੇ ਨੇ, ਇੱਕ ਹੁੰਦਾ ਹੈ ਸ਼ਰਾਬ ਤੇ ਦੂਸਰਾ ਕਾਰਨ ਹੈ ਪੂਅਰ ਲਾਈਫਸਟਾਈਲ, ਐਕਸਰਸਾਈਜ਼ ਨਾ ਕਰਨਾ, ਡਾਈਟ ਮਾੜੀ ਖਾਣਾ ਤੇ ਜਾਂ ਫਿਰ ਕਈ ਵਾਰ ਇਹ ਮੈਟਾਬੋਲਿਜ਼ਮ ਦੀ ਬਿਮਾਰੀਆਂ ਕਰਕੇ ਹੁੰਦਾ ਹੈ, ਜਿਵੇਂ ਸ਼ੂਗਰ। ਆਮ ਤੌਰ ਤੇ ਫੈਟੀ ਲਿਵਰ ਦੇ ਕੋਈ ਸਿੰਪਟਮਸ ਨਹੀਂ ਹੁੰਦੇ ਤੇ ਜਦੋਂ ਆਪਾਂ ਕਿਸੇ ਹੋਰ ਕਾਰਨ ਕਰਕੇ ਪੇਟ ਦਾ ਅਲਟਰਾਸਾਊਂਡ ਕਰਾਉਂਦੇ ਹਾਂ ਤਾਂ ਅਲਟਰਾਸਾਊਂਡ ਦੇ ਵਿੱਚ ਫੈਟੀ ਲਿਵਰ ਆ ਜਾਂਦਾ ਹੈ, ਪਰ ਕਈ ਵਾਰ ਪੇਟ ਦੇ ਸੱਜੇ ਪਾਸੇ ਤੇ ਉੱਪਰਲੇ ਪਾਸੇ ਡਿਸਕੰਫਰਟ ਕਰ ਸਕਦਾ ਹੈ। ਫੈਟੀ ਲਿਵਰ ਕਿਉਂ ਹੁੰਦਾ ਹੈ, ਇਹ ਸਮਝਣ ਲਈ ਇੱਕ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ ਕਿ ਜੋ ਮੋਟਾਪਾ ਹੁੰਦਾ ਹੈ ਉਹ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਅੰਦਰਲਾ ਮੋਟਾਪਾ, ਇੱਕ ਉੱਪਰਲਾ ਮੋਟਾਪਾ। ਉੱਪਰਲਾ ਮੋਟਾਪਾ ਮਤਲਬ ਸੁਪਰਫੀਸ਼ੀਅਲ ਓਬੈਸਿਟੀ। ਇਹਦੇ ਵਿੱਚ ਕੀ ਹੁੰਦਾ ਹੈ ਕਿ ਜੋ ਆਪਣੀ ਚਮੜੀ ਹੈ ਉਹਦੇ ਥੱਲੇ ਚਰਬੀ ਇਕੱਠੀ ਹੋ ਜਾਂਦੀ ਹੈ। ਅੰਦਰਲਾ ਮੋਟਾਪਾ ਮਤਲਬ ਵਿਸਰਲ ਓਬੈਸਿਟੀ। ਇਹਦੇ ਵਿੱਚ ਕੀ ਹੁੰਦਾ ਹੈ ਕਿ ਜੋ ਆਪਣੀ ਬਾਡੀ ਦੇ ਅੰਦਰ ਆਰਗਨਸ ਨੇ, ਪੇਟ ਦੇ ਅੰਦਰ ਜੋ ਆਰਗਨਸ ਹੁੰਦੇ ਨੇ, ਉਹਨਾਂ ਦੇ ਵਿੱਚ ਚਰਬੀ ਇਕੱਠੀ ਹੋ ਜਾਂਦੀ ਹੈ, ਜਿਵੇਂ ਲਿਵਰ, ਪੈਂਕਰੀਆਸ ਤੇ ਹੋਰ ਆਰਗਨਸ। ਸੋ ਆਮ ਤੌਰ ਤੇ ਫੈਟੀ ਲਿਵਰ ਇਕੱਲਾ ਨਹੀਂ ਹੁੰਦਾ, ਨਾਲ ਹੋਰ ਵੀ ਆਰਗਨ ਦੇ ਵਿੱਚ ਚਰਬੀ ਇਕੱਠੀ ਹੁੰਦੀ ਹੈ। ਸੋ ਇਹ ਵੱਡਾ ਇੱਕ ਮੈਟਾਬੋਲਿਕ ਪ੍ਰੋਸੈਸ ਹੈ ਜਿਹਦਾ ਫੈਟੀ ਲਿਵਰ ਇੱਕ ਹਿੱਸਾ ਹੈ। ਜੋ ਮੈਂ ਫੈਟੀ ਲਿਵਰ ਦੀ ਗੱਲ ਕਰ ਰਿਹਾ ਹਾਂ, ਇਹ ਹੈ ਨਾਨ ਅਲਕੋਹਲਿਕ ਫੈਟੀ ਲਿਵਰ, ਮਤਲਬ ਬਿਨਾਂ ਸ਼ਰਾਬ ਤੋਂ ਹੋਣ ਵਾਲਾ ਫੈਟੀ ਲਿਵਰ, ਤੇ ਇਹਦੇ ਵਿੱਚ ਚਰਬੀ ਹੋਰ ਵੀ ਆਰਗਨ ਦੇ ਵਿੱਚ ਇਕੱਠੀ ਹੁੰਦੀ ਹੈ ਲਿਵਰ ਦੇ ਨਾਲ। ਤੇ ਜੋ ਫੈਟੀ ਲਿਵਰ ਸ਼ਰਾਬ ਨਾਲ ਹੁੰਦਾ ਹੈ, ਉਸ ਦਾ ਇਸ ਨਾਲੋਂ ਕਾਫੀ ਫਰਕ ਹੁੰਦਾ ਹੈ। ਸੋ ਫੈਟੀ ਲਿਵਰ ਦੇ ਕਾਰਨ ਕੀ ਕੀ ਹੋ ਸਕਦੇ ਨੇ? ਜਿਵੇਂ ਆਪਾਂ ਪਹਿਲਾਂ ਡਿਸਕਸ ਕੀਤਾ ਕਿ ਸ਼ਰਾਬ ਹੋ ਸਕਦੀ ਹੈ, ਦੂਸਰਾ ਲਾਈਫਸਟਾਈਲ ਪ੍ਰੋਬਲਮਸ ਹੋ ਸਕਦੀਆਂ ਨੇ, ਜਿਵੇਂ ਖਾਣਾ ਸਹੀ ਨਹੀਂ ਹੋਣਾ, high carb diet, sedentary lifestyle, ਕੋਈ ਐਕਟੀਵਿਟੀ ਨਾ ਹੋਣਾ, ਐਕਸਰਸਾਈਜ਼ ਦੀ ਘਾਟ, ਜ਼ਿਆਦਾ ਪ੍ਰੋਸੈਸ ਖਾਣੇ ਖਾਣਾ, ਓਵਰ ਈਟਿੰਗ ਕਰਨਾ ਤੇ ਓਵਰਆਲ ਮੋਟਾਪਾ ਵੀ ਫੈਟੀ ਲਿਵਰ ਦਾ ਰਿਸਕ ਵਧਾਉਂਦਾ ਹੈ। ਤੇ ਨਾਲ ਪੇਸ਼ੈਂਟ ਨੂੰ ਜੇ ਕੋਈ ਹੋਰ ਬਿਮਾਰੀਆਂ ਜਿਵੇਂ ਸ਼ੂਗਰ ਵਗੈਰਾ ਹੈ ਤਾਂ ਉਸ ਦੇ ਵਿੱਚ ਵੀ ਇਸ ਦਾ ਰਿਸਕ ਵੱਧਦਾ ਹੈ, ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ ਹੈ ਕਿ ਅੰਦਰ ਆਪਣੀ ਵਿਸਰਲ ਓਬੈਸਿਟੀ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਅੰਦਰਲੀਆਂ ਆਰਗਨਸ ਦੇ ਵਿੱਚ ਚਰਬੀ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਜੇ ਇੱਕ ਵਾਰ ਆਪਣੇ ਅੰਦਰਲੇ ਆਰਗਨ ਦੇ ਵਿੱਚ ਚਰਬੀ ਇਕੱਠੀ ਹੋਣੀ ਸ਼ੁਰੂ ਹੋ ਜਾਵੇ ਤਾਂ ਆਪਣੀ ਬਾਡੀ ਦੇ ਵਿੱਚ ਇਨਸੂਲਿਨ ਰੈਜ਼ਿਸਟੈਂਸ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਉਹਦੇ ਨਾਲ ਇਹ ਪ੍ਰੋਸੈਸ ਹੋਰ ਵੀ ਫਾਸਟ ਹੋ ਜਾਂਦਾ ਹੈ। ਤਾਂ ਮਤਲਬ ਇੱਕ ਵਾਰ ਜੇ ਪ੍ਰੋਸੈਸ ਸਟਾਰਟ ਹੋ ਗਿਆ ਤਾਂ ਹੌਲੀ ਹੌਲੀ ਹੋਰ ਵੀ ਫਾਸਟ ਹੋ ਜਾਂਦਾ ਹੈ, ਜੇ ਆਪਾਂ ਇਹਦਾ ਰਿਸਕ ਫੈਕਟਰਸ ਨੂੰ ਨਾ ਰੋਕਿਆ। ਸੋ ਇਸ ਵੀਡੀਓ 'ਚ ਆਪਾਂ ਮੇਨਲੀ ਡਿਸਕਸ ਕਰਾਂਗੇ ਬਿਨਾਂ ਸ਼ਰਾਬ ਤੋਂ ਹੋਣ ਵਾਲਾ ਫੈਟੀ ਲਿਵਰ। ਸੋ ਜੇ ਤੁਹਾਨੂੰ ਅਲਟਰਾਸਾਊਂਡ ਦੇ ਵਿੱਚ ਫੈਟੀ ਲਿਵਰ ਆ ਜਾਂਦਾ ਹੈ ਤਾਂ ਕਿੰਨੇ ਪਰਸੈਂਟ ਚਾਂਸ ਹੈਗੇ ਨੇ ਕਿ ਤੁਹਾਡਾ ਲਿਵਰ ਖਰਾਬ ਹੋ ਸਕਦਾ ਹੈ ਫਿਊਚਰ ਦੇ ਵਿੱਚ? ਉਹ ਹੈ 10 ਤੋਂ 20%। ਸੋ 10 ਤੋਂ 20% ਪੇਸ਼ੈਂਟਸ ਜਿਨ੍ਹਾਂ ਨੂੰ ਫੈਟੀ ਲਿਵਰ ਹੁੰਦਾ ਹੈ, ਉਹ ਸਿਰੋਸਿਸ ਵਾਲੀ ਸਟੇਜ ਵੱਲ ਜਾ ਸਕਦੇ ਨੇ, ਜੇ ਉਹਨਾਂ ਨੇ ਆਪਣੇ ਰਿਸਕ ਫੈਕਟਰਸ ਕੰਟਰੋਲ ਨਾ ਕੀਤੇ ਤੇ ਟਾਈਮ ਦੇ ਨਾਲ ਆਪਣਾ ਲਾਈਫ ਸਟਾਈਲ ਇੰਪਰੂਵ ਨਾ ਕੀਤਾ ਤੇ ਜੋ ਬਿਮਾਰੀਆਂ ਕਰਕੇ ਉਹ ਹੋ ਰਿਹਾ ਹੈ ਉਹਨਾਂ ਨੂੰ ਕੰਟਰੋਲ ਨਹੀਂ ਕੀਤਾ। ਸੋ ਫੈਟੀ ਲਿਵਰ ਤੋਂ ਬਾਅਦ ਜਦੋਂ ਲਿਵਰ ਖਰਾਬ ਹੋਣਾ ਸ਼ੁਰੂ ਹੁੰਦਾ ਹੈ ਤਾਂ ਉਹਦੇ ਦੋ ਸਟੇਜਾਂ ਹੋਰ ਹੁੰਦੀਆਂ ਨੇ। ਪਹਿਲੀ ਸਟੇਜ ਤਾਂ ਫੈਟੀ ਲਿਵਰ ਹੀ ਹੋ ਗਈ, ਦੂਸਰੀ ਸਟੇਜ ਹੈਪੇਟਾਈਟਿਸ, ਜਿਹਦੇ ਵਿੱਚ ਤੁਹਾਡੇ SGOT ਤੇ SGPT ਵਧਣੇ ਸ਼ੁਰੂ ਹੋ ਜਾਣਗੇ, ਤੇ ਤੀਸਰੀ ਸਟੇਜ ਹੈ ਸਿਰੋਸਿਸ, ਜਿਹਦੇ ਵਿੱਚ ਲਿਵਰ ਦੇ ਵਿੱਚ ਸਕਾਰਿੰਗ ਹੋਣੀ ਸ਼ੁਰੂ ਹੋ ਜਾਊਗੀ ਤੇ ਲਿਵਰ ਪਰਮਾਨੈਂਟਲੀ ਡੈਮੇਜ ਹੋਣਾ ਸ਼ੁਰੂ ਹੋ ਜਾਊਗਾ।
ਸੋ ਪਹਿਲੀ ਸਟੇਜ ਜੋ ਕਿ ਫੈਟੀ ਲਿਵਰ ਹੈ ਤੇ ਤੀਸਰੀ ਸਟੇਜ ਹੈ ਸਿਰੋਸਿਸ, ਉਹਦੇ ਵਿੱਚ ਤੁਹਾਡੇ SGOT ਤੇ SGPT levels normal ਆ ਸਕਦੇ ਨੇ ਤੇ ਹੈਪੇਟਾਈਟਿਸ ਸਟੇਜ ਦੇ ਵਿੱਚ SGPT ਤੇ SGOT levels ਵਧਣੇ ਸ਼ੁਰੂ ਹੋ ਜਾਂਦੇ। ਤੇ ਅਲਟਰਾਸਾਊਂਡ ਦੀ ਰਿਪੋਰਟ ਦੇ ਵਿੱਚ ਤੁਸੀਂ ਆਮ ਤੌਰ ਤੇ ਨੋਟਿਸ ਕੀਤਾ ਹੋਊਗਾ ਕਿ ਰਿਪੋਰਟ ਦੇ ਵਿੱਚ ਜੋ ਫੈਟੀ ਲਿਵਰ ਦੇ ਗ੍ਰੇਡ ਹੁੰਦੇ ਨੇ, ਉਹ ਗ੍ਰੇਡ 1 ਜਾਂ ਗ੍ਰੇਡ 2 ਜਾਂ ਗ੍ਰੇਡ 3 ਲਿਖਿਆ ਹੁੰਦਾ ਹੈ। ਸੋ ਗ੍ਰੇਡ 1 ਸਭ ਤੋਂ ਘੱਟ ਸੀਵੀਅਰ ਹੁੰਦਾ ਹੈ, ਗ੍ਰੇਡ 3 ਸਭ ਤੋਂ ਜ਼ਿਆਦਾ ਸੀਵੀਅਰ ਹੁੰਦਾ ਹੈ। ਸੋ ਗ੍ਰੇਡ 3 ਫੈਟੀ ਲਿਵਰ ਡਿਜ਼ੀਜ਼ ਹੋਵੇ ਤਾਂ ਉਹਦੇ ਵਿੱਚ ਰਿਸਕ ਜ਼ਿਆਦਾ ਹੁੰਦਾ ਹੈ ਕਿ ਅਗਲੀ ਸਟੇਜ ਤੇ ਪ੍ਰੋਗਰੈਸ ਕਰਨ ਦਾ। ਪਰ ਜੇ ਤੁਹਾਨੂੰ ਕੋਈ ਵੀ ਗ੍ਰੇਡ ਦਾ ਫੈਟੀ ਲਿਵਰ ਹੈ ਅਲਟਰਾਸਾਊਂਡ ਦੇ ਵਿੱਚ, ਤੁਹਾਨੂੰ ਆਪਣਾ ਲਾਈਫ ਸਟਾਈਲ ਮੋਡੀਫਾਈ ਡੈਫੀਨਿਟਲੀ ਕਰਨਾ ਚਾਹੀਦਾ ਹੈ, ਲਾਈਫ ਸਟਾਈਲ ਵਧੀਆ ਕਰਨਾ ਚਾਹੀਦਾ ਹੈ, ਜੋ ਤੁਹਾਡੇ ਰਿਸਕ ਫੈਕਟਰਸ ਨੇ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚੋਂ ਹਟਾਉਣਾ ਚਾਹੀਦਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਤੁਹਾਨੂੰ ਫੈਟੀ ਲਿਵਰ ਨਹੀਂ ਹੁੰਦਾ, ਪਰ ਅਲਟਰਾਸਾਊਂਡ ਦੇ ਵਿੱਚ ਫਿਰ ਵੀ ਆ ਜਾਂਦਾ ਹੈ। ਜੇ ਇਸ ਤਰ੍ਹਾਂ ਦਾ ਕਈ ਵਾਰ doctor ਨੂੰ ਸ਼ੱਕ ਹੋਵੇ ਤਾਂ ਤੁਹਾਡਾ doctor ਤੁਹਾਨੂੰ MRI ਜਾਂ ਫਿਰ ਫਾਈਬਰੋਸਕੈਨ ਰੈਕਮੈਂਡ ਕਰ ਸਕਦਾ ਹੈ। ਤੇ ਬਹੁਤ ਵਾਰ ਪੇਸ਼ੈਂਟਸ SGOT ਤੇ SGPT ਦੇ ਲੈਵਲਸ ਬਾਰੇ ਪੁੱਛਦੇ ਨੇ। ਸੋ 70 ਤੋਂ 80% ਜੋ ਪੇਸ਼ੈਂਟਸ ਫੈਟੀ ਲਿਵਰ ਦੇ ਹੁੰਦੇ ਨੇ, ਉਹਨਾਂ ਦੇ ਵਿੱਚ SGOT ਤੇ SGPT level normal ਹੁੰਦੇ ਨੇ ਤੇ ਕੁਝ ਕੁਝ ਪੇਸ਼ੈਂਟ ਦੇ ਵਿੱਚ ਵਧੇ ਹੋ ਸਕਦੇ ਨੇ। ਤੇ ਜੇ SGOT ਤੇ SGPT levels ਵਧਣੇ ਸ਼ੁਰੂ ਹੋ ਗਏ ਤਾਂ ਹੋਰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਉਹ ਹੋ ਸਕਦਾ ਹੈ ਹੈਪੇਟਾਈਟਿਸ ਸਟੇਜ ਵੱਲ ਜਾ ਰਿਹਾ ਹੋਵੇ ਤੇ ਲੀਵਰ ਦੀ ਡੈਮੇਜ ਹੋਰ ਜ਼ਿਆਦਾ ਫਾਸਟ ਹੋ ਸਕਦੀ ਹੈ ਉਸ ਸਟੇਜ ਦੇ ਵਿੱਚ। ਸੋ ਜੇ ਤੁਹਾਨੂੰ ਫੈਟੀ ਲਿਵਰ ਹੈ ਤਾਂ ਉਹ ਕਿਵੇਂ ਰਿਵਰਸ ਹੋ ਸਕਦਾ ਹੈ? ਸਭ ਤੋਂ ਪਹਿਲਾਂ ਤੁਹਾਨੂੰ ਇਹ ਜਾਣਨ ਦੀ ਲੋੜ ਹੈ ਕਿ ਫੈਟੀ ਲਿਵਰ ਦੀ ਕੋਈ ਵੀ ਦਵਾਈ ਨਹੀਂ ਹੁੰਦੀ। ਉਹ ਸਿਰਫ ਤੁਸੀਂ ਲਾਈਫ ਸਟਾਈਲ ਮੋਡੀਫਾਈ ਕਰਕੇ ਤੇ ਜਾਂ ਫਿਰ ਜੋ ਫੈਟੀ ਲਿਵਰ ਦਾ ਕਾਰਨ ਹੈ ਉਸ ਨੂੰ ਠੀਕ ਕਰਕੇ ਹੀ ਤੁਸੀਂ ਰਿਵਰਸ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤਾਂ ਜੇ ਤੁਹਾਨੂੰ ਸ਼ੂਗਰ ਹੈ ਜਾਂ ਕੋਈ ਹੋਰ ਮੈਟਾਬੋਲਿਕ ਬਿਮਾਰੀ ਹੈ ਤਾਂ ਉਸ ਦੀ ਪ੍ਰੋਪਰ ਦਵਾਈ ਲੈ ਕੇ ਉਸ ਨੂੰ ਪ੍ਰੋਪਰ ਕੰਟਰੋਲ ਕਰੋ ਤੇ ਨਾਲ ਤੁਸੀਂ ਕੁਝ ਲਾਈਫ ਸਟਾਈਲ ਮੋਡੀਫਿਕੇਸ਼ਨਸ ਇੰਪਲੀਮੈਂਟ ਕਰੋ, ਜਿਵੇਂ ਡਾਈਟ। ਡਾਈਟ ਦੇ ਵਿੱਚ ਤੁਸੀਂ ਲੋ ਕਾਰਬ ਡਾਈਟ ਲਓ ਤੇ ਲੋ ਫੈਟ ਡਾਈਟ ਲਓ, ਪ੍ਰੋਸੈਸਡ ਫੂਡ ਅਵੋਇਡ ਕਰੋ ਤੇ ਬੈਲੈਂਸ ਡਾਈਟ ਖਾਓ, ਫਰੂਟਸ, ਵੈਜੀਟੇਬਲਸ ਆਪਦੀ ਡਾਈਟ ਦੇ ਵਿੱਚ ਵਧਾਓ ਤੇ ਮਾਰਕੀਟ ਦੇ ਵਿੱਚ ਮਿਲਣ ਵਾਲੀਆਂ ਮਿੱਠੀਆਂ ਚੀਜ਼ਾਂ, ਬਿਸਕਟ, ਮਠਿਆਈਆਂ, ਜੂਸਸ, ਉਹ ਸਭ ਅਵੋਇਡ ਕਰੋ। ਰੈਗੂਲਰ ਐਕਸਰਸਾਈਜ਼ ਕਰੋ। ਦੋ ਤਰ੍ਹਾਂ ਦੀ ਐਕਸਰਸਾਈਜ਼ ਹੁੰਦੀ ਹੈ, ਇੱਕ ਹੁੰਦੀ ਹੈ ਕਾਰਡੀਓ ਤੇ ਇੱਕ ਹੁੰਦੀ ਹੈ ਮਸਲ ਸਟਰੈਂਥਨਿੰਗ। ਦੋਨੋਂ ਹੀ ਬਹੁਤ ਇੰਪੋਰਟੈਂਟ ਨੇ। ਤੇ ਹਫਤੇ ਦੇ ਵਿੱਚ ਘੱਟੋ ਘੱਟ 150 ਮਿੰਟ ਕਾਰਡੀਓ ਕਰੋ। ਉਸ ਨੂੰ ਤੁਸੀਂ ਡੇਲੀ 30 ਮਿੰਟ ਪਰ ਡੇ ਸਪਲਿਟ ਕਰ ਸਕਦੇ ਹੋ ਤੇ ਇਸ ਤਰ੍ਹਾਂ ਤੁਸੀਂ 5 ਦਿਨ ਦੇ ਵਿੱਚ ਉਹ ਪੂਰਾ ਕਰ ਸਕਦੇ ਹੋ ਤੇ 2 ਦਿਨ ਰੈਸਟ ਕਰ ਸਕਦੇ ਹੋ। ਉਸੇ ਤਰ੍ਹਾਂ ਤੁਸੀਂ ਮਸਲ ਸਟਰੈਂਥਨਿੰਗ ਐਕਸਰਸਾਈਜ਼ ਕਰ ਸਕਦੇ ਹੋ, ਉਹ ਵੀ ਕਾਫੀ ਇੰਪੋਰਟੈਂਟ ਨੇ, ਕਿਉਂਕਿ ਜੇ ਤੁਸੀਂ ਮਸਲ ਮਾਸ ਆਪਣਾ ਜਿਮ ਜਾ ਕੇ ਵਧਾਓਗੇ ਤਾਂ ਤੁਹਾਡੀ ਮਸਲ ਮੈਟਾਬੋਲਿਜ਼ਮ ਵਧੂਗਾ ਤੇ ਤੁਹਾਡੀਆਂ ਕੈਲਰੀਜ਼ ਜ਼ਿਆਦਾ ਯੂਜ਼ ਹੋਣਗੀਆਂ ਮਸਲਸ ਦੇ ਵਿੱਚ ਤੇ ਜਿਹੜੀਆਂ ਐਕਸਟਰਾ ਕੈਲਰੀਜ਼ ਨੇ ਤੇ ਐਕਸਟਰਾ ਕਾਰਬਸ ਨੇ, ਉਹ ਤੁਹਾਡੇ ਲੀਵਰ ਦੇ ਵਿੱਚ ਜਾ ਕੇ ਜਮ੍ਹਾਂ ਨਹੀਂ ਹੋਣਗੇ ਤੇ ਨਵਾਂ ਫੈਟ ਨਹੀਂ ਬਣੂਗਾ। ਕਿਉਂਕਿ ਜੇ ਤੁਹਾਡਾ ਮਸਲ ਮਾਸ ਜ਼ਿਆਦਾ ਹੈ ਤਾਂ ਬਾਡੀ ਦੀ ਰਿਕੁਆਇਰਮੈਂਟ ਕੈਲਰੀਜ਼ ਦੀ ਵੱਧ ਜਾਂਦੀ ਹੈ, ਤਾਂ ਐਕਸਟਰਾ ਕੈਲਰੀਜ਼ ਘੱਟ ਬਚਦੀਆਂ ਨੇ, ਸੋ ਲੀਵਰ ਦੇ ਵਿੱਚ ਘੱਟ ਜਾ ਕੇ ਜਮ੍ਹਾਂ ਹੁੰਦੀਆਂ ਨੇ। ਤੇ ਜੇ ਤੁਸੀਂ ਸ਼ਰਾਬ ਪੀਂਦੇ ਹੋ ਤਾਂ ਡੈਫੀਨਿਟਲੀ ਤੁਹਾਨੂੰ ਛੱਡਣ ਦੀ ਲੋੜ ਹੈ, ਤਾਂ ਤੁਹਾਡਾ ਫੈਟੀ ਲਿਵਰ ਰਿਵਰਸ ਹੋ ਜਾਊਗਾ। ਤੇ ਸਭ ਤੋਂ ਇੰਪੋਰਟੈਂਟ ਚੀਜ਼ weight loss। ਜੇ ਤੁਹਾਡਾ weight ਜ਼ਿਆਦਾ ਹੈ ਤਾਂ ਤੁਸੀਂ weight ਘਟਾਓਗੇ ਤਾਂ ਆਪਣਾ ਫੈਟੀ ਲਿਵਰ ਵੀ ਤੁਹਾਡਾ ਘਟ ਜਾਊਗਾ, ਕਿਉਂਕਿ ਜਦੋਂ ਬਾਡੀ ਦੇ ਵਿੱਚ ਫੈਟ ਬਰਨ ਹੋਊਗਾ ਤਾਂ ਫੈਟ ਸਿਰਫ ਚਮੜੀ ਥੱਲੋਂ ਬਰਨ ਨਹੀਂ ਹੋਊਗਾ, ਅਬ ਤੁਹਾਡੀ ਜੋ ਬਾਡੀ ਦੇ ਅੰਦਰਲੀਆਂ ਆਰਗਨਸ ਨੇ ਉਹਨਾਂ ਦੇ ਵਿੱਚੋਂ ਵੀ ਫੈਟ ਬਰਨ ਹੋਊਗਾ। ਕਿਉਂਕਿ ਬਾਡੀ ਨੇ ਜਦੋਂ ਫੈਟ ਬਰਨ ਕਰਨਾ ਹੈ, ਉਸਨੇ ਇਹ ਨਹੀਂ ਸੋਚਣਾ ਮੈਂ ਫੈਟ ਕਿੱਥੋਂ ਬਰਨ ਕਰਨਾ ਹੈ। ਉਹਨੇ ਚਮੜੀ ਵਾਲਾ ਫੈਟ ਵੀ ਬਰਨ ਕਰਨਾ ਹੈ, ਲਿਵਰ ਵਾਲਾ ਫੈਟ ਵੀ ਬਰਨ ਕਰਨਾ ਹੈ। ਸੋ ਜੇ ਤੁਸੀਂ ਆਪਣਾ 5 ਤੋਂ 10% ਭਾਰ ਵੀ ਘਟਾ ਲਿਆ ਤਾਂ ਤੁਹਾਡਾ ਫੈਟੀ ਲਿਵਰ ਕਾਫੀ ਘਟ ਜਾਊਗਾ। ਸੋ ਮੰਨ ਲਓ ਤੁਹਾਡਾ ਜੇ ਭਾਰ 80 ਕਿਲੋ ਹੈ ਤਾਂ ਤੁਸੀਂ 4 ਤੋਂ 8 ਕਿਲੋ ਵੀ ਘਟਾ ਲਿਆ ਤਾਂ ਤੁਹਾਡਾ ਫੈਟੀ ਲਿਵਰ ਕਾਫੀ ਹੱਦ ਤੱਕ ਘਟ ਸਕਦਾ ਹੈ। ਸੋ ਐਂਡ ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਫੈਟੀ ਲਿਵਰ ਤੋਂ ਬਚਣ ਲਈ ਸਹੀ weight maintain ਕਰੋ, ਸਹੀ ਲਾਈਫਸਟਾਈਲ ਰੱਖੋ, ਸਹੀ ਡਾਈਟ ਰੱਖੋ।
ਪਰ ਜੇ ਤੁਹਾਨੂੰ ਅਲਟਰਾਸਾਊਂਡ ਦੇ ਵਿੱਚ ਫੈਟੀ ਲਿਵਰ ਆਉਂਦਾ ਹੈ ਤਾਂ ਘਬਰਾਉਣਾ ਨਹੀਂ ਹੈ, ਪਰ ਉਸ ਨੂੰ ਇਗਨੋਰ ਵੀ ਨਹੀਂ ਕਰਨਾ ਹੈ ਤੇ ਆਪਣਾ ਲਾਈਫ ਸਟਾਈਲ ਚੇਂਜ ਨਾਲ ਦੀ ਨਾਲ ਸ਼ੁਰੂ ਕਰ ਦਿਓ, ਤੁਹਾਡਾ ਲਿਵਰ ਖਰਾਬ ਨਹੀਂ ਹੋਊਗਾ। ਪਰ ਜੇ ਉਵੇਂ ਹੀ ਪ੍ਰੋਸੈਸ ਚੱਲਦਾ ਰਿਹਾ ਬਾਡੀ ਦੇ ਵਿੱਚ, ਤਾਂ ਹੋ ਸਕਦਾ ਹੈ ਫਿਊਚਰ ਦੇ ਵਿੱਚ ਲਿਵਰ ਦੇ ਵਿੱਚ ਪ੍ਰੋਬਲਮ ਆ ਜਾਵੇ। ਪਰ ਜ਼ਿਆਦਾਤਰ ਕੇਸਿਸ ਦੇ ਵਿੱਚ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ, ਜੇ ਤੁਸੀਂ ਸਹੀ ਆਪਣੇ ਸਟੈਪਸ ਟਾਈਮ ਤੇ ਲੈ ਲਏ। ਤੇ ਇੱਕ ਵਾਰ ਮੈਂ ਫੇਰ ਕਹਿਣਾ ਚਾਹੁੰਦਾ ਕਿ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਤੁਹਾਨੂੰ ਲਿਵਰ ਦੀਆਂ ਦਵਾਈਆਂ ਮਿਲ ਜਾਣਗੀਆਂ, ਪਰ ਫੈਟੀ ਲਿਵਰ ਰਿਵਰਸ ਕਰਨ ਲਈ ਕੋਈ ਵੀ ਪ੍ਰੂਵਨ ਦਵਾਈ ਨਹੀਂ ਹੈ। ਫੈਟੀ ਲਿਵਰ ਨੂੰ ਤੁਸੀਂ ਸਿਰਫ ਆਪਣਾ ਲਾਈਫ ਸਟਾਈਲ ਮੋਡੀਫਾਈ ਕਰਕੇ ਹੀ ਰਿਵਰਸ ਕਰ ਸਕਦੇ ਹੋ, weight lose ਕਰਕੇ ਹੀ ਰਿਵਰਸ ਕਰ ਸਕਦੇ ਹੋ, ਜਾਂ ਫਿਰ ਸ਼ਰਾਬ ਛੱਡ ਕੇ ਰਿਵਰਸ ਕਰ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ WhatsApp groups ਵਿੱਚ ਸ਼ੇਅਰ ਕਰੋ ਤੇ ਸੋਸ਼ਲ ਮੀਡੀਆ ਤੇ ਵੀ ਸ਼ੇਅਰ ਕਰੋ। ਤੇ ਜੇ ਤੁਹਾਡੇ ਕੁਝ ਕੁਐਸਚਨ ਹਜੇ ਵੀ ਆਨਸਰ ਨਹੀਂ ਹੋਏ ਤਾਂ ਤੁਸੀਂ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। Thank you so much.